ਕਹਿੰਦੇ ਇੱਕ ਦਰਦ ਮਾਂ ਨੇ ਉਦੋਂ ਹੰਢਾਇਆ ਜਦ ਮੈਂ ਜੰਮੀ ਸੀ, ਇੱਕ ਦਰਦ ਮਾਂ ਉਦੋਂ ਹੰਢਾਇਆ ਜਦ ਮੇਰੀ ਡੋਲੀ ਘਰ ਤੋਂ ਤੁਰਦੀ ਸੀ, ਇੱਕ ਦਰਦ ਮਾਂ ਨੇ ਉਦੋਂ ਹੰਢਾਇਆ ਜਦੋਂ ਮੇਰੇ ਸਿਰ 'ਤੇ ਚਿੱਟੀ ਚੁੰਨੀ ਆਣ ਪਈ। ਮਾਂ, ਤੇਰੇ ਦਰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਧੀਆਂ ਦੇ ਲੇਖ ਜੇ ਕਿਤੇ ਮਾਵਾਂ ਦੇ ਹੱਥ ਹੁੰਦੇ ਤਾਂ ਕਿਸੇ ਧੀ ਦੇ ਲੇਖਾਂ ਦੇ ਵਿੱਚ ਦੁੱਖ ਨਾ ਲਿਖਿਆ ਹੁੰਦਾ। ਸੁਭਾਵਿਕ ਹੀ ਇਹ ਗੱਲਾਂ ਨੇ, ਪਰ ਸੱਚ ਜਾਣਿਓ, ਜਿੰਨਾ ਤੁਹਾਨੂੰ ਜਨਮ ਦੇਣ ਵਾਲੀ ਮਾਂ ਤੁਹਾਡੇ ਲਈ ਦੁਖੀ ਜਾਂ ਚਿੰਤਤ ਹੁੰਦੀ ਆ ਜਾਂ ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਲਈ ਅਰਦਾਸਾਂ ਕਰਦੀ ਆ, ਇੰਨਾ ਸ਼ਾਇਦ ਕੋਈ ਵੀ ਤੁਹਾਡੇ ਲਈ ਨਹੀਂ ਕਰ ਸਕਦਾ। ਸੋ ਉਹਨਾਂ ਮਾਵਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਨਾ ਕਰਿਆ ਕਰੋ। ਉਹਨਾਂ ਮਾਵਾਂ ਨੂੰ ਕਦੇ ਵੀ ਬਿਰਧ ਆਸ਼ਰਮਾਂ 'ਚ ਨਾ ਛੱਡਿਆ ਕਰੋ, ਕਿਉਂਕਿ ਜਦੋਂ ਕਹਿੰਦੇ ਮਾਂ ਦੇ ਘਰੇ ਔਲਾਦ ਨਹੀਂ ਨਾ ਹੁੰਦੀ ਇੱਕ ਔਰਤ ਦੇ ਘਰੇ, ਤਾਂ ਉਹ ਪਤਾ ਨਹੀਂ ਕਿੰਨੀਆਂ ਥਾਵਾਂ 'ਤੇ ਮੱਥੇ ਟੇਕਦੀ ਆ, ਕਿੰਨੇ ਗੁਰੂਆਂ ਪੀਰਾਂ ਨੂੰ ਧਿਆਉਂਦੀ ਆ, ਨੰਗੇ ਪੈਰੀਂ ਜਾਂਦੀ ਆ, ਸਿਰਫ ਇੱਕ ਲਈ ਕਿ ਮੇਰੀ ਕੁੱਖ ਸੁਲੱਖਣੀ ਹੋ ਜੇ, ਮੇਰੇ ਘਰ ਜੀ ਹੋ ਜੇ। ਪਰ ਜਦੋਂ ਮਾਪੇ ਬਜ਼ੁਰਗ ਹੋ ਜਾਂਦੇ ਆ, ਦੁੱਖ ਆ ਮੈਨੂੰ ਬੜਾ ਵੱਡਾ ਇਹ ਗੱਲ ਕਹਿੰਦੀ ਹੋਈ ਨੂੰ ਕਿ ਅਸੀਂ ਪੁੱਤਾਂ ਨੂੰ ਤਾਂ ਕਹਿੰਦੇ ਸੀ, ਪਰ ਇੱਥੇ ਧੀਆਂ ਨੇ ਵੀ ਮਾਪੇ ਆਸ਼ਰਮਾਂ ਦੇ ਵਿੱਚ ਛੱਡਣੇ ਸ਼ੁਰੂ ਕਰਤੇ ਆ। ਇੱਕ ਮਾਂ ਦੇ ਤਿੰਨ ਧੀਆਂ ਤੇ ਤਿੰਨਾਂ ਧੀਆਂ 'ਚੋਂ ਕੋਈ ਕਹਿੰਦੀ ਮੇਰੇ ਕੋਲੇ ਟਾਈਮ ਹੀ ਨਹੀਂ। ਤਿੰਨਾਂ ਧੀਆਂ ਨਾਲ ਵਾਰ-ਵਾਰ ਗੱਲ ਕੀਤੀ ਗਈ, ਧੀਆਂ ਕੋਲੇ ਟਾਈਮ ਹੀ ਨਹੀਂ, ਤੇ ਮਾਂ ਜਿਹੜੀ ਉਹ ਬਿਰਧ ਆਸ਼ਰਮ ਵਿੱਚ ਜਾ ਰਹੀ ਆ। ਹੈਰਾਨੀ ਦੀ ਗੱਲ ਆ, ਜਿਹੜੀ ਮਾਂ ਨੇ 9 ਮਹੀਨੇ ਪੇਟ ਦੇ ਵਿੱਚ ਰੱਖਿਆ ਹੋਵੇ, ਜਿਹੜੀ ਮਾਂ ਨੇ ਚੱਪੇ ਮਿਣ ਮਿਣ।